Punjab Unique Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੈ ਮਾਤਾ ਦੀ। ਚਿੰਤਪੁਰਨੀ ਲੰਗਰ ਕਮੇਟੀ ਸਰਾਏ ਟਰਸਟ ਕਪੂਰਥਲਾ ਵੱਲੋਂ ਚੁਤਾਲੀਵਾਂ ਵਾਰਸ਼ਿਕ ਲੰਗਰ ਮਾਤਾ ਰਾਣੀ ਦੇ ਸਾਵਨ ਅਸ਼ਟਮੀ ਮੇਲੇ ਦੇ ਉਪਲਕਸ਼ ਵਿੱਚ ਹਿਮਾਚਲ ਪ੍ਰਦੇਸ਼ ਮਾਤਾ ਚਿੰਤਪੁਰਨੀ ਵਿੱਚ ਸਥਿਤ ਕਪੂਰਥਲਾ ਵਾਲੇ ਸਰਾਂ ਤੇ ਚੱਲ ਰਿਹਾ ਹੈ। ਇਸ ਲੰਗਰ ਦੇ ਛੇਵੇਂ ਦਿਨ ਦੁਪਹਿਰ ਅਤੇ ਰਾਤ ਦੀਆਂ ਕੁਝ ਝਲਕੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਲੰਗਰ ਦੀ ਹਰ ਰੋਜ਼ ਦੀ ਅਪਡੇਟ ਤੁਹਾਨੂੰ Punjab Unique Media ਤੇ ਦੇਖਣ ਨੂੰ ਮਿਲਦੀ ਹੈ। ਜੈ ਮਾਤਾ ਦੀ।
ਕਾਜੂ ਬਦਾਮਾਂ ਵਾਲੀ ਆਈਸਕ੍ਰੀਮ, ਕਿਸ਼ਮਿਸ਼ ਵਾਲੀ ਆਈਸਕ੍ਰੀਮ। ਚੱਲਦੇ ਚੱਲੋ ਭਗਤ ਜੀ, ਅੱਗੇ ਅੱਗੇ ਚੱਲਦੇ ਚੱਲੋ, ਅੱਗੇ ਨੂੰ ਚੱਲੋ ਜੀ, ਪਿੱਛੇ ਨਹੀਂ ਨਿਕਲਣਾ, ਅੱਗੇ ਹੋਈ ਚੱਲੋ ਭਗਤ ਜੀ। ਜੈ ਮਾਤਾ ਦੀ। ਚੱਲਦੇ ਚੱਲੋ, ਚੱਲਦੇ ਚੱਲੋ, ਅੱਗੇ ਨੂੰ ਚੱਲਦੇ ਚੱਲੋ। ਵਾਹ ਉਹ ਵਾਹ ਬਈ ਵਾਹ, ਮਾਂ ਨੇ ਕੀਤੀ ਕਿਰਪਾ, ਆਈਸਕ੍ਰੀਮ ਖਿਲਾ ਕੇ ਕੀਤਾ ਠੰਡਾ। ਮਾਂ ਦੀ ਬਖਸ਼ ਦੀ ਕਿਰਪਾ, ਬੱਚਿਆਂ ਦੀ ਕਿਰਪਾ, ਮਾਂ ਨੇ ਮੌਸਮ ਵੀ ਬਹੁਤ ਵਧੀਆ ਛੱਡਾ ਠੰਡਾ। ਜੈ ਮਾਤਾ ਦੀ, ਜੈ ਮਾਤਾ ਦੀ। ਇਹ ਇਹਨੂੰ ਅੰਦਰ ਦੇ ਦੇ, ਹੁਣ ਨਹੀਂ ਬਾਬਾ, ਇਹ ਅੰਦਰ ਬੜਾ ਨਾ ਲੰਮੀ ਲੈ ਲਾ। Ice cream, ice cream, ice cream, ice cream. ਭਗਤ ਜੀ ਖਾਲੀ ਭਾਂਡੇ ਜਿਹੜੇ ਆ, ਕੱਪ ਲੱਗਿਆ ਹੋਇਆ, ਕੱਪ ਦੇ ਵਿੱਚ ਰੱਖਣਾ ਜੀ।
Punjab Unique Media ਦਰਸ਼ਕਾਂ ਦਾ ਤੁਹਾਡਾ ਸਵਾਗਤ ਹੈ। ਬਾਰਾਂ ਵੱਜ ਕੇ ਦਸ ਮਿੰਟ ਦਾ ਟਾਈਮ ਹੋ ਗਿਆ ਹੈ। ਚਿੰਤਪੁਰਨੀ ਲੰਗਰ ਕਮੇਟੀ ਸਰਾਂ ਦੇ ਉੱਤੇ ਆਈਸਕ੍ਰੀਮ ਸ਼ੁਰੂ ਹੋ ਚੁੱਕੀ ਹੈ। ਮਾਂ ਦੀ ਕਿਰਪਾ ਨਾਲ ਸਾਡੇ ਸੇਵਾਦਾਰ ਸੇਵਾ ਕਰ ਰਹੇ ਨੇ। ਸਾਡੇ ਚਾਚਾ ਜੀ, ਜੈ ਮਾਤਾ ਦੀ ਜੀ।
ਆਜੋ ਭਗਤ ਜੀ, ਕਪੂਰਥਲੇ ਵਾਲੇ ਲੈ ਕੇ ਆ ਗਏ ਠੰਡੀ ਠੰਡੀ
ਦੇਖੋ, ਆਈਸਕ੍ਰੀਮ ਖਾਣ ਵਾਲਿਆਂ ਦਾ ਤਾਂਤਾ ਲੱਗਾ ਮਾਂ ਦੇ ਭਗਤਾਂ ਦਾ। ਦੇਖੋ, ਜੈ ਮਾਤਾ ਦੀ ਭਗਤ ਜੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ,
ਕਪੂਰਥਲੇ ਵਾਲੇ ਲੈ ਕੇ ਆ ਗਏ ਠੰਡੀ ਠੰਡੀ ਆਈਸਕ੍ਰੀਮ।
ਜੈ ਮਾਤਾ ਦੀ।
ਆਹਾ ਵਾਹ ਬਈ ਵਾਹ।
ਹਾਂਜੀ, ਜੈ ਮਾਤਾ ਦੀ ਜੀ, ਜੈ ਮਾਤਾ ਦੀ ਜੀ, ਜੈ ਮਾਤਾ ਦੀ ਜੀ,
ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ ਜੀ,
ਠੰਡੀ ਆਈਸਕ੍ਰੀਮ ਕਪੂਰਥਲੇ ਵਾਲੇ ਆ ਗਏ ਲੈ ਕੇ ਠੰਡੀ ਠੰਡੀ ਆਈਸਕ੍ਰੀਮ, ਬਦਾਮਾਂ ਵਾਲੀ ਆਈਸਕ੍ਰੀਮ, ਕਾਜੂ ਕਿਸ਼ਮਿਸ਼ ਦੀ ਆਈਸਕ੍ਰੀਮ, ਕਿਸ਼ਮਿਸ਼ ਵਾਲੀ ਆਈਸਕ੍ਰੀਮ।
ਜੈ ਮਾਤਾ ਦੀ ਜੀ, ਜੈ ਮਾਤਾ ਦੀ।
ਜੈ ਮਾਤਾ ਦੀ ਭਗਤ ਜੀ, ਆਈਸਕ੍ਰੀਮ ਖਾਓ ਖਾਓ, ਮੈਂ ਚਾਹ ਪੀਤੀ। ਆਈਸਕ੍ਰੀਮ ਜੀ, ਆਈਸਕ੍ਰੀਮ।
ਮੱਕੀ ਦੀ ਰੋਟੀ ਦੀ ਤਿਆਰੀ ਹੋ ਰਹੀ ਹੈ।
ਜੈ ਕਰੋ ਮਾਂ ਚਿੰਤਪੁਰਨੀ ਜੀ ਦਾ। ਹਾਂਜੀ, ਮੱਕੀ ਦੀ ਰੋਟੀ, ਸਰੋਂ ਦਾ ਸਾਗ, ਲੰਗਰ ਤਿਆਰ। ਕਮੇਟੀ ਚੁਤਾਲੀਵਾਂ ਵਾਰਸ਼ਿਕ ਲੰਗਰ। ਪਹਿਲੇ ਪੱਪੂ ਨੂੰ ਖਵਾ ਦਿਓ ਯਾਰ, ਪੱਪੂ ਨੂੰ ਖਵਾਓ ਪਹਿਲਾਂ। ਖਾਣ ਵਾਲੇ ਘੱਟ, ਵਰਤਾਉਣ ਵਾਲੇ ਜ਼ਿਆਦਾ।
ਥਾਲੀ ਲੈ ਕੇ ਪਵਾਉਣਾ ਦੁਆ ਤੇ ਵਿੱਚ ਪਾਣੀ, ਥਾਲੀ ਲੈ ਕੇ ਪਵਾਉਣਾ ਔਰ ਥਾਲੀ ਪਾ ਕੇ ਤੇ ਪਾਣੀ ਚਮਚੇ ਨਾਲ ਥਾਲੀ ਲੈ ਲਾ।
ਭਾਜੀ ਭਾਈ ਨੇ ਤੁਹਾਡਾ ਬਹੁਤ ਬਹੁਤ ਮਿਹਰਬਾਨੀ। Punjab Unique Media ਦੇ ਇੰਚਾਰਜ ਅਜੇ ਸੱਤਰਵਾਲ ਜੀ, ਜਿਹੜੇ ਰੋਜ਼ ਸਾਨੂੰ ਮਹਾਮਾਈ ਦਾ ਦਰਸ਼ਨ ਕਰਾਉਂਦੇ ਨੇ ਤੇ ਸਾਡੇ ਮੇਲੇ ਦੀਆਂ ਝਲਕੀਆਂ ਸਾਰੇ ਸੰਸਾਰ ਤੱਕ ਪਹੁੰਚਾਉਂਦੇ ਨੇ। ਜੈ ਮਾਤਾ ਦੀ, ਜੈ ਮਾਤਾ ਦੀ। ਸਾਡੀ ਚਾਹੀਦਾ ਸੀ ਸਾਡੀ ਕੁੜੀ ਨੂੰ ਸੇਵਾ ਕਰ।
ਇੱਕ ਵਾਰੀ ਹੋਰ ਲਾ ਦਿਓ। ਇਹ ਸਾਡੇ ਜੈ ਮਾਤਾ ਦੀ। ਹਾਂਜੀ, ਜੈ ਮਾਤਾ ਦੀ ਜੀ। ਇੱਕ ਜੈਕਾਰਾ ਲਾ ਦਿਓ ਮਾਤਾ ਦੇ ਨਾਂ ਦਾ। ਹਾਂਜੀ, ਰਿਸ਼ੀ ਜੀ ਗੋਲ ਗੱਪੇ ਦੇ ਪਾਣੀ ਦੀ ਤਿਆਰੀ ਕਰ ਰਹੇ ਨੇ।
Punjab Unique Media ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਦਿਨ ਦੇ ਸਾਢੇ ਬਾਰਾਂ ਹੋ ਚੁੱਕੇ ਨੇ ਤੇ ਤੁਸੀਂ ਦੇਖ ਸਕਦੇ ਹੋ ਪਿੱਛੇ ਤੋਂ ਲੈ ਕੇ ਅੱਗੇ ਤੱਕ ਬਹੁਤ ਜ਼ਿਆਦਾ ਸੰਗਤ ਦਾ ਰਸ਼ ਹੈ ਤੇ ਸੰਗਤ ਨੂੰ ਸਾਰੀ ਭੀੜ ਨੂੰ ਕੰਟਰੋਲ ਕਰਨ ਵਾਸਤੇ
ਜੈਕਾਰਾ ਮੈਂ ਚਿੰਤਪੁਰਨੀ ਮਈਆ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਸਾਰੇ ਸ਼ਰਧਾਲੂਆਂ ਦੇ ਵਿੱਚ ਬਹੁਤ ਹੀ ਜੋਸ਼ ਹੈ, ਬਹੁਤ ਹੀ ਉਮੰਗ ਹੈ। ਇਹਨਾਂ ਦੀ ਸ਼ਰਧਾ ਦੇਖਦੇ ਬਣਦੀ ਹੈ ਤੇ ਸਾਰੀ ਭੀੜ ਨੂੰ ਕੰਟਰੋਲ ਕਰਨ ਵਾਸਤੇ ਹਿਮਾਚਲ ਪੁ- ਹਿਮਾਚਲ ਪੁਲਿਸ ਦੇ ਜਵਾਨ, ਉਹਨਾਂ ਦੇ ਅਫਸਰ ਸਾਹਿਬਾਨ ਮੌਕੇ ਤੇ ਮੌਜੂਦ ਨੇ ਤੇ ਸਾਰੇ ਭੀੜ ਨੂੰ ਬਹੁਤ ਹੀ ਵਧੀਆ ਕੰਟਰੋਲ ਕਰਦੇ ਨੇ। ਸਾਰੇ ਬਹੁਤ ਹੀ ਅੱਛੀ ਸੇਵਾ ਨਿਭਾ ਰਹੇ ਨੇ ਆਪਣੇ। ਸਭ ਨੂੰ ਜੈ ਮਾਤਾ ਦੀ, ਜੈ। Punjab Unique Media ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਆ ਦੇਖੋ, ਮਾਤਾ ਚਿੰਤਪੁਰਨੀ ਦਰਬਾਰ ਜਾਣ ਵਾਸਤੇ ਇੱਕ ਰਸਤਾ ਇਹ ਹੈ, ਦੂਸਰਾ ਰਸਤਾ ਉਹ ਹੈ। ਤੁਸੀਂ ਦੇਖ ਸਕਦੇ ਹੋ ਪਿੱਛੇ ਤੱਕ ਕਿੰਨਾ ਰਸ਼ ਹੈ, ਬਹੁਤ ਜ਼ਿਆਦਾ ਸੰਗਤ ਆਈ ਹੋਈ ਹੈ ਤੇ ਸਾਰੀ ਸੰਗਤ ਨੂੰ ਮੈਨੇਜ ਕਰਨ ਵਾਸਤੇ ਆ ਸਾਡੀ ਹਿਮਾਚਲ ਪੁਲਿਸ ਦੀ ਜੋ ਪੁਲਿਸ ਹੈ, ਇਹ ਬਹੁਤ ਅੱਛਾ ਸਹਿਯੋਗ ਕਰਦੇ ਨੇ। ਅਸੀਂ ਇਹਨਾਂ ਦੀ ਤਾਰੀਫ ਕਰਦੇ ਹਾਂ ਕਿ ਆਹ ਹਿਮਾਚਲ ਪੁਲਿਸ, ਜੋ ਹਿਮਾਚਲ ਦੀ ਪੁਲਿਸ ਹੈ, ਆ ਬਹੁਤ ਵਧੀਆ ਸਹਿਯੋਗ ਸਹਿਯੋਗ ਕਰਦੇ ਨੇ, ਭੀੜ ਨੂੰ ਬਹੁਤ ਵਧੀਆ ਮੈਨੇਜ ਕਰਦੇ ਨੇ। ਅਸੀਂ ਹਿਮਾਚਲ ਸਰਕਾਰ ਦਾ ਬਹੁਤ ਸ਼ੁਕਰੀਆ ਕਰਦੇ ਹਾਂ, ਬਹੁਤ ਧੰਨਵਾਦ ਕਰਦੇ ਹਾਂ। ਆ ਜਿੰਨੇ ਵੀ ਜਵਾਨ ਨੇ ਆਪਣੀ ਜਿਹੜੀ ਡਿਊਟੀ ਹੈ ਬਹੁਤ ਹੀ ਚੁਸਤ ਮੁਸਤੈਦ ਕਰਦੇ ਨੇ। ਦੂਰ ਤੱਕ ਦੇਖ ਸਕਦੇ ਹੋ ਸਾਰੀ ਭੀੜ ਨੂੰ ਸਾਰੇ ਪੁਲਿਸ ਦੇ ਜਵਾਨ ਬਹੁਤ ਵਧੀਆ ਮੈਨੇਜ ਕਰਦੇ ਨੇ। ਆ ਸਾਡੇ ਏਐਸਆਈ ਸਾਹਿਬ ਜੋ ਭੀੜ ਨੂੰ ਮੌਕੇ ਤੇ ਬਹੁਤ ਵਧੀਆ ਮੈਨੇਜ ਕਰਦੇ ਨੇ, ਸਾਰੀ ਸਾਰੀ ਭੀੜ ਨੂੰ ਬਹੁਤ ਵਧੀਆ ਅੱਛੇ ਤਰੀਕੇ ਨਾਲ ਮੈਨੇਜ ਕਰਕੇ ਜਿਹੜੀ ਇਹ ਵਿਵਸਥਾ ਹੈ ਉਹਨੂੰ ਵਧੀਆ ਚਲਾਇਆ ਜਾ ਰਿਹਾ ਹੈ। ਸਾਰਿਆਂ ਨੂੰ ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ।
ਆਜੋ ਭਗਤੋ ਆਜੋ, ਜੈ ਮਾਤਾ ਦੀ ਜੀ। ਆਜੋ ਭਗਤੋ, ਲੰਗਰ ਛਕ ਕੇ ਜੀ, ਲੰਗਰ ਛਕ ਕੇ। ਦਾਲ ਚਾਵਲ ਮਿਕਸ ਵੈਜ, ਮੱਕੀ ਦੀ ਰੋਟੀ। ਆਜੋ ਭਗਤੋ ਆਜੋ, ਮੱਕੀ ਦੀ ਰੋਟੀ, ਆਜੋ ਜੈ ਮਾਤਾ ਦੀ।
ਜੈਕਾਰਾ ਲਾਓ ਇੱਕ।
ਆਜੋ ਭਗਤੋ ਆਜੋ, ਦਾਲ ਚਾਵਲ ਮਿਕਸ ਵੈਜ, ਮੱਕੀ ਦੀ ਰੋਟੀ, ਮਿਕਸ ਵੈਜ, ਆਜੋ।
ਹਾਂਜੀ, ਜੈ ਮਾਤਾ ਦੀ ਭੈਣ ਜੀ, ਜੈ ਮਾਤਾ ਦੀ ਜੀ।
ਵਿਕਾਸ ਜੀ ਬਹੁਤ ਵਧੀਆ ਤਰੀਕੇ ਨਾਲ ਪਾਸਤਾ ਤਿਆਰ ਕਰਦੇ ਨੇ ਤੁਹਾਡੇ ਵਾਸਤੇ, ਸਪਰਿੰਗ ਪਾਸਤਾ। ਆਇਓ ਭਗਤ ਜੀ ਆਇਓ, ਲੰਗਰ ਛਕ ਕੇ ਜਾਓ ਜੀ। ਬਹੁਤ ਹੀ
ਸਾਡੇ ਸੇਵਾਦਾਰ ਪਾਸਤਾ ਬਣਾਉਂਦੇ ਹੋਏ। ਜੈ ਮਾਤਾ ਦੀ। ਹਾਂਜੀ, ਜੈ ਮਾਤਾ ਦੀ ਜੀ।
ਸਾਰੇ ਸੰਗਤ ਨੂੰ ਬੇਨਤੀ ਹੈ, ਆਪਣੀ ਲਾਈਨ 'ਚ ਲੱਗੋ ਜੀ। ਲਾਈਨ ਤੋੜ ਕੇ ਕੋਈ ਬਾਹਰ ਨਾ ਆਵੇ। ਸਾਰੇ ਸੰਗਤ ਆਪਣੀ ਲਾਈਨ 'ਚ ਹੋਵੇ। ਲੈ ਕੇ ਆਪਣਾ ਸਮਾਨ ਲੈ ਕੇ ਅੱਗੇ ਅੱਗੇ ਵਾਸਤੇ ਜਾਣ, ਕੋਈ ਵਿੱਚ ਨਾ ਖੜਾ ਹੋਵੇ। ਆਓ ਜੀ ਆਓ, ਕਪੂਰਥਲੇ ਦੇ ਮਸ਼ਹੂਰ ਪਾਸਤਾ, ਗੋਲਗੱਪੇ, ਜਲੇਬੀ, ਮਨਚੂਰੀਅਨ। ਆਓ ਭਗਤੋ ਆਓ, ਜੈ ਮਾਤਾ ਦੀ, ਆਓ ਜੀ ਆਓ।
ਜੈ ਮਾਤਾ ਦੀ, ਜੈ ਮਾਤਾ।
ਪੰਜ ਪੰਜ ਆਈਟਮਾਂ ਦਸ ਰੁਪਏ ਚ ਕੋਈ ਵੀ ਨਹੀਂ ਲਊਗਾ। ਗੋਲ ਗੱਪੇ, ਪਾਸਤਾ, ਚਾਂਪਾ, ਸਵੀਟ ਕੋਰਨ, ਮੋਮੋਸ। ਇਹ ਕਪੂਰਥਲੇ ਦਾ ਸਪੈਸ਼ਲ ਲੰਗਰ ਏ।
ਸਾਢੇ ਤਿੰਨ ਦਾ ਟਾਈਮ ਆ ਜੀ, ਦੇਖੋ ਰੌਣਕਾਂ। ਦੁਪਹਿਰ ਦੇ ਤਿੰਨ ਵੱਜ ਚੁੱਕੇ ਆ। ਚਿੰਤਪੁਰਨੀ ਲੰਗਰ ਕਮੇਟੀ ਸਰਾਏ ਟਰਸਟ ਦੇ ਫਰਾਈ ਮੋਮੋਸ ਦੀ ਤਿਆਰੀ ਹੋ ਰਹੀ ਹੈ। ਹਾਂ ਵੀ ਜੈ ਮਾਤਾ ਦੀ।
ਪੀੜੂ ਭਾਜੀ, ਨਾਮ ਨਾ ਲਓ ਤੁਸੀਂ, ਸਾਨੂੰ ਸਾਰਾ ਪਤਾ ਹੈ। ਪੀੜੂ ਭਾਜੀ। ਹਾਂਜੀ, ਸੰਗਤ ਨੂੰ ਬੇਨਤੀ ਹੈ ਜੀ, ਲੰਗਰ ਪ੍ਰਸਾਦ ਲੈ ਕੇ ਅੱਗੇ ਵਧਦੇ ਜਾਓ ਜੀ। ਰਸਤੇ 'ਚ ਭੁਗੋ ਨਾ ਪਲੀਜ਼, ਰਸ਼ ਪੈ ਰਿਹਾ ਹੈ। ਹਾਂਜੀ, ਆਪਣੀ ਬੇਨਤੀ ਹੈ ਜੀ, ਕਿਰਪਾ ਕਰਕੇ ਛੇਤੀ ਛੇਤੀ ਸੰਗਤ ਨੂੰ ਭੁਗਤਾਇਆ ਜਾਵੇ ਤਾਂ ਕਿ ਸੰਗਤ ਅੱਗੇ ਵਧਦੀ ਜਾਵੇ। ਆਇਓ ਭਗਤ ਜੀ, ਆਇਓ। ਗਰਮਾ ਗਰਮ ਪਾਸਤਾ, ਗੋਲਗੱਪੇ, ਗ੍ਰੇਵੀ ਚਾਪ, ਸਵੀਟ ਕੋਰਨ, ਫਰਾਈ ਮੋਮੋਸ। ਆਇਓ ਭਗਤ ਜੀ, ਗਰਮਾ ਗਰਮ ਤੁਹਾਡੇ ਵਾਸਤੇ।
ਇਹ ਸਾਡੇ ਚਾਚਾ ਜੀ, ਸਾਡੇ ਪ੍ਰਧਾਨ ਜੀ।
ਮਾਤਾ ਚਿੰਤਪੁਰਨੀ ਜੀ ਦਾ।
ਜੈ ਮਾਤਾ ਦਰਬਾਰ ਕੀ ਜੈ। ਚੱਲ ਜੈਕਾਰਾ ਲਾ, ਜੈ ਮਾਤਾ ਦੀ। ਟਾਈਮ ਹੋ ਚੁੱਕਾ ਵਾ, ਬਾਰਿਸ਼ ਪੈ ਰਹੀ ਆ, ਮੌਸਮ ਬਹੁਤ ਵਧੀਆ ਹੋਇਆ ਪਿਆ। ਮਹਾਮਾਈ ਦੀ ਅਪਾਰ ਕਿਰਪਾ ਵਾ। ਸਵੇਰੇ ਅਸ਼ਟਮੀ ਆ, ਦੇਖੋ ਮਾਂ ਦੇ ਭਵਨ ਦੇ ਨਜ਼ਾਰੇ। ਜੈ ਮਾਤਾ ਦੀ ਭਗਤ ਜੀ, ਜੈ ਮਾਤਾ ਦੀ। Punjab Unique Media ਤੁਹਾਡਾ ਸਵਾਗਤ ਹੈ। ਬਾਰਿਸ਼ ਹੋ ਰਹੀ ਹੈ, ਪਾ ਦੇਣੀ ਆਪਾਂ। ਹਾਂਜੀ, ਜੈ ਮਾਤਾ ਦੀ ਬੋਲ ਦੋ। ਸ਼ਾਮ ਦੇ ਸਾਢੇ ਛੇ ਵੱਜ ਗਏ ਆ, ਬਾਰਿਸ਼ ਹੋ ਰਹੀ ਆ ਮਾਂ ਦੇ ਭਵਨ ਤੇ। ਦੇਖੋ ਭਗਤੋ, ਜੈ ਮਾਤਾ ਦੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਜਿਹੜਾ ਅੱਜ ਦਾ ਭੰਡਾਰਾ ਚੱਲ ਰਿਹਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦਾ ਭੰਡਾਰਾ ਜਿਹੜਾ ਚੱਲ ਰਿਹਾ, ਚਿੰਤਪੁਰਨੀ ਲੰਗਰ ਕਮੇਟੀ ਹੈ ਸਰਾਏ ਟਰਸਟ ਵੱਲੋਂ ਚੁਤਾਲੀਵਾਂ ਲੰਗਰ ਕਪੂਰਥਲੇ ਦਾ ਚੱਲ ਰਿਹਾ ਇੱਥੇ। ਔਰ ਅੱਜ ਦੇ ਸੱਤੇ ਦੀ ਸੱਤੇ ਦਾ ਭੰਡਾਰਾ ਵਾ, ਸੱਤੇ ਦਾ ਭੰਡਾਰਾ, ਔਰ ਰਾਤ ਨੂੰ ਨੌ ਵਜੇ ਅਸ਼ਟਮੀ ਦੀ ਰਾਤ ਲੱਗ ਜਾਣੀ ਹੈ, ਅਸ਼ਟਮੀ ਦੀ ਰਾਤ ਲੱਗ ਜਾਣੀ ਹੈ। ਅੱਜ ਪੂਰੀ ਰਾਤ ਭੰਡਾਰਾ ਚੱਲੇਗਾ ਔਰ ਇਸ ਤੋਂ ਬਾਅਦ ਕੱਲ੍ਹ ਨੂੰ ਨੌਵੀਂ ਵਾਲੇ ਦਿਨ ਵੀ ਭੰਡਾਰਾ ਚੱਲੇਗਾ। ਮੈਂ ਸਾਰੇ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ ਅਸ਼ਟਮੀ ਤੇ ਜ਼ਰੂਰ ਆਓ, ਮਾਂ ਚਿੰਤਪੁਰਨੀ ਦੇ ਦਰਸ਼ਨ ਕਰੋ ਔਰ ਮਾਂ ਚਿੰਤਪੁਰਨੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਇਸ ਭੰਡਾਰੇ ਦੇ ਵਿੱਚ ਕੋਈ ਸਪੈਸ਼ਲ ਕੋਈ ਚੀਜ਼ ਜਿਹੜੀ ਕੱਲ੍ਹ ਤਿਆਰ ਹੋ ਰਹੀ ਹੋਵੇ ਮਾਤਾ ਰਾਣੀ ਦੇ ਨਾਲ?
ਇਸ ਭੰਡਾਰੇ ਦੇ ਵਿੱਚ ਅੱਜ ਰਾਤ ਨੂੰ ਡੋਸੇ ਦਾ, ਰੋਟੀ ਦਾ ਲੰਗਰ ਪੂਰੀ ਰਾਤ ਚੱਲੇਗਾ ਔਰ ਕੱਲ੍ਹ ਨੂੰ ਸਵੇਰੇ ਅਸ਼ਟਮੀ ਦੇ ਦੇਸੀ ਘਿਓ ਦਾ ਲੰਗਰ ਸਾਰਾ ਦਿਨ ਚੱਲੇਗਾ।
ਖੀਰ ਪੂੜੇ ਦਾ ਲੰਗਰ ਵੀ ਚੱਲੇਗਾ ਸਾਰੀ ਰਾਤ। ਤੇ Punjab Unique Media ਦੇ ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਚਿੰਤਪੁਰਨੀ ਲੰਗਰ ਕਮੇਟੀ ਵੱਲੋਂ ਕਪੂਰਥਲਾ ਤੋਂ ਜੋ ਆਏ ਸੰਗਤ ਆਈ ਆ ਔਰ ਸਾਰੇ ਪੰਜਾਬ ਤੋਂ ਹੁੰਮ ਹੁਮਾ ਕੇ ਜੋ ਸੰਗਤ ਪਹੁੰਚ ਰਹੀ ਆ, ਉਹਨਾਂ ਦਾ ਸਤਿਕਾਰ ਕਰਦੇ ਹੋਏ ਉਹਨਾਂ ਨੂੰ ਇਹ ਕਹਿੰਦੇ ਅਸੀਂ ਕਿ ਤੁਸੀਂ ਹੁੰਮ ਹੁਮਾ ਕੇ ਚਿੰਤਪੁਰਨੀ ਦਰਬਾਰ ਤੇ ਜ਼ਰੂਰ ਆਓ। ਆਕਾਸ਼ ਮਾਰਗ ਤੋਂ ਜੋ ਸੱਤੇ ਭੈਣਾਂ ਜੋਤੀ ਸਰੂਪਾਂ ਦੇ ਵਿੱਚ ਵਿਰਾਜਮਾਨ ਮਹਾਖੰਡ ਜੋਤ ਮਾਂ ਚਿੰਤਪੁਰਨੀ ਦੇ ਨਾਲ ਵਿਰਾਜਮਾਨ ਹੁੰਦੀਆਂ ਨੇ, ਪੂਰੇ ਦੇਸ਼ ਵਿਦੇਸ਼ ਤੋਂ ਸੰਗਤਾਂ ਨਾਲ ਦੇਖਣ ਆ ਰਹੀਆਂ। ਤੁਸੀਂ ਵੀ ਯੂਨੀਕ ਮੀਡੀਆ ਦੇ ਸਾਰੇ ਸਰੋਤਾਂ ਨੂੰ, ਸਾਰੇ ਦਰਸ਼ਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਚਿੰਤਪੁਰਨੀ ਲੰਗਰ ਕਮੇਟੀ ਕਪੂਰਥਲਾ ਸਰਾਏ ਟਰਸਟ ਵੱਲੋਂ ਕਿ ਤੁਸੀਂ ਲੰਗਰ ਦੇ ਵਿੱਚ ਆਓ, ਸਹਿਯੋਗ ਪਾਓ ਤੇ ਮਹਾਰਾਣੀ ਦਾ ਜੋ ਅਪਾਰ ਕਿਰਪਾ ਇੱਥੇ ਵਰਸ ਰਹੀ ਹੈ ਉਹਨੂੰ ਜ਼ਰੂਰ ਦੇਖੋ। ਸਾਰਿਆਂ ਨੂੰ ਪਿਆਰ ਭਰੀ ਜੈ ਮਾਤਾ ਦੀ, ਜੈ ਮਾਤਾ ਦੀ ਤੇ ਜੈ ਮਾਤਾ
ਔਰ ਅਸੀਂ ਧੰਨਵਾਦੀ ਹਾਂ Punjab Unique Media ਦੇ, ਜਿਹੜੇ ਆਪਣੇ ਇੱਥੇ ਸਾਡੇ ਕੋਲ ਪਹੁੰਚੇ ਆ, ਅਜੇ ਅਜੇ ਸਬਰਵਾਲ ਜੀ ਔਰ ਉਹਨਾਂ ਦੀ ਟੀਮ ਪਹੁੰਚੀ ਹੈ।
ਅਜੇ
ਮੈਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਸਾਡੀ ਕਵਰੇਜ ਪਹਿਲੇ ਦਿਨ ਤੋਂ ਹੀ ਇਸੇ ਤਰ੍ਹਾਂ ਕਰ ਰਹੇ ਆ। ਮੈਂ ਇਹਨਾਂ ਦਾ ਔਰ ਇਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰੇ ਪੰਜਾਬ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਅਸ਼ਟਮੀ ਦੇ ਦਿਨ ਤੇ ਮਾਂ ਚਿੰਤਪੁਰਨੀ ਦੇ ਦਰਬਾਰ 'ਚ ਜ਼ਰੂਰ ਪਹੁੰਚੋ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਜੈ ਕਰਾ ਮਾਤਾ ਚਿੰਤਪੁਰਨੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈ ਸਾਚੇ ਦਰਬਾਰ ਕੀ ਜੈ।
ਠੀਕ ਹੋ ਗਿਆ ਜੀ।
ਜੈ ਮਾਤਾ ਦੀ ਜੀ। ਸਾਚੇ ਦਰਬਾਰ ਕੀ ਜੈ। ਖੀਰ ਮਾਲਪੂੜੇ ਦਾ ਬੋਲ ਸਾਚੇ ਦਰਬਾਰ ਕੀ ਜੈ। ਖੀਰ ਮਾਲਪੂੜਾ ਦਾ ਲੰਗਰ ਸ਼ੁਰੂ ਹੋ ਚੁੱਕਾ ਹੈ ਚਿੰਤਪੁਰਨੀ ਲੰਗਰ ਕਮੇਟੀ ਸਰਾਏ ਟਰਸਟ ਵੱਲੋਂ। ਜੈ ਮਾਤਾ ਦੀ ਭਗਤ ਜੀ, ਜੈ ਮਾਤਾ ਦੀ, ਜੈ ਮਾਤਾ ਦੀ ਭਗਤ ਜੀ, ਜੈ ਮਾਤਾ ਦੀ ਜੀ। ਚਿੰਤਪੁਰਨੀ ਲੰਗਰ ਕਮੇਟੀ ਸਰਾਏ ਟਰਸਟ ਤੋਂ ਬਾਰਿਸ਼ ਪੈ ਰਹੀ ਹੈ, ਮਾਤਾ ਦੀ ਅਪਾਰ ਕਿਰਪਾ ਹੋ ਰਹੀ ਹੈ। ਸੰਗਤਾਂ ਆ ਰਹੀਆਂ ਵਾ, ਭੰਡਾਰਾ ਛਕ ਖਾ ਕੇ ਜਾ ਰਹੀਆਂ। ਮਾਤਾ ਰਾਣੀ ਦੀ ਜੈ ਮਾਤਾ ਦੀ, ਜੈ ਮਾਤਾ ਦੀ ਜੀ, ਜੈ ਮਾਤਾ ਦੀ ਭਗਤ ਜੀ, ਜੈ ਮਾ ਬੋਲ ਸਾਚੇ ਦਰਬਾਰ ਕੀ ਜੈ। Punjab Unique Media ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਭਗਤ ਜੀ।